ਨਮਸਕਾਰ, ਦੇਖੋ ਅੱਜ ਮੈਂ ਲੈ ਕੇ ਆਇਆ ਕਾਟਨ ਦੇ ਸੂਟ ਨੇ, ਮਿਕਸ ਵੈਰਾਈਟੀ ਹੈ ਸਾਰੀ, ਸਾਰੇ ਸਸਤੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਆ ਲਓ ਜੀ, ਪਿਓਰ ਕਾਟਨ ਹੈ ਜੀ, hundred percent pure cotton. Printing ਦੇਖੋ, ਡਿਜੀਟਲ ਪ੍ਰਿੰਟਿੰਗ ਹੈ ਜੀ। ਨੈਕ ਦੇ ਉੱਪਰ ਕਿੰਨੀ ਸੋਹਣੀ ਕਢਾਈ ਹੈਗੀ ਹੈ, ਲੈਂਥ ਵੀ ਇਹਦੀ ਪੂਰੀ ਜ਼ਿਆਦਾ ਲੈਂਥ ਵਾਲਾ ਸੂਟ ਆ। ਆ ਲਓ ਜੀ, ਨਾਲ ਪ੍ਰਿੰਟਡ ਹੀ ਮਿਲੂਗੀ ਜੀ ਇਹਦੇ ਬਾਟਮ। ਬਾਟਮ ਦਾ ਪ੍ਰਿੰਟ ਦੇਖੋ ਕਿੱਡਾ ਸ਼ਾਨਦਾਰ ਪ੍ਰਿੰਟ ਆ। ਨਾਲ ਪਿਓਰ ਕਾਟਨ ਦਾ ਮਿਲੂਗਾ ਜੀ ਦੁਪੱਟਾ ਔਰ ਲੱਡੂ ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਢਾਈ ਮੀਟਰ ਰਹੂਗੀ ਸ਼ਰਟ ਜੀ, ਢਾਈ ਮੀਟਰ ਤੋਂ ਉੱਪਰ ਰਹੂਗੀ ਬਾਟਮ ਜੀ। ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਪ੍ਰਿੰਟਿੰਗ ਦੇਖੋ, ਹੰਡਰਡ ਪਰਸੈਂਟ ਪਿਓਰ ਕਾਟਨ ਦੇ ਸੂਟ ਨੇ ਜੀ। ਨਾਲ ਲੱਡੂ ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ ਜੀ। ਖੂਬਸੂਰਤ ਪੀਸ ਹੈ। ਰੇਟ ਰਹੂਗਾ ਇੱਕ ਸੂਟ ਸਾਢੇ ਛੇ ਸੌ ਦਾ ਜੀ, ਦੋ ਸੂਟ ਲਓਗੇ ਬਾਰਾਂ ਸੌ ਰੁਪਏ ਦੇ। ਦੋ ਕਲਰ ਆਏ ਨੇ, ਪੀਸ ਜਿੰਨੇ ਮਰਜ਼ੀ ਲੈ ਲਿਓ। ਇਹ ਦੋ ਦੋ ਕਲਰ ਦਾ ਸੈੱਟ ਆਇਆ। ਪੀਸ ਚੈੱਕ ਕਰੋ ਜਰਾ, ਗ੍ਰੇ ਟੋਨ ਦੇ ਉੱਪਰ ਪੀਸ ਹੈ ਜੀ, ਵਾਈਟ ਦੇ ਉੱਪਰ ਗ੍ਰੇ। ਨਾਲ ਮਿਲੂਗੀ ਬਾਟਮ ਤੇ ਆਹ ਲਓ ਜੀ ਇਹਦਾ ਦੁਪੱਟਾ। ਦੁਪੱਟਾ ਬਹੁਤ ਸ਼ਾਨਦਾਰ ਆ, ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਹੈ ਜੀ ਇਹਦੀ। ਇੱਕ ਸੂਟ ਸਾਢੇ ਛੇ ਸੌ ਜੀ, ਦੋ ਸੂਟ ਬਾਰਾਂ ਸੌ ਰੁਪਏ। ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ ਜੀ। ਰੇਟ ਤੁਹਾਨੂੰ ਦੱਸ ਦਿੱਤਾ ਮੈਂ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਲਓ ਜੀ, ਇਹਦੇ 'ਚ ਦੂਸਰਾ ਡਿਜ਼ਾਈਨ ਹੈ ਜੀ। ਨੈਕ ਦੇ ਉੱਪਰ ਕਢਾਈ ਦੇਖੋ, ਚੈੱਕ ਕਰੋ ਕਢਾਈ ਜੀ। ਨੈਕ ਲਾਈਨ ਦੇ ਉੱਪਰ ਕਢਾਈ ਆ, ਬਹੁਤ ਸੋਹਣੀ ਕਢਾਈ ਕੀਤੀ ਹੋਈ ਆ। ਖੂਬਸੂਰਤ ਪੀਸ ਹੈ। ਆ ਲਓ ਜੀ, ਇਹਦੀ ਬਾਟਮ ਜਿਗ ਜੈਗ ਵਾਲੀ ਲਾਈਨਿੰਗ ਦੀ ਬਾਟਮ ਹੈ ਜੀ ਤੇ ਨਾਲ ਉਸੇ ਤਰ੍ਹਾਂ ਹੀ ਡਿਜੀਟਲ ਦੁਪੱਟਾ ਮਿਲੂਗਾ ਜੀ ਲੱਡੂ ਲੈਸ ਵਾਲਾ। ਖੂਬਸੂਰਤ ਪੀਸ ਹੈ ਔਰ ਜਲਦੀ ਲੇਟ ਨਹੀਂ ਕਰਨਾ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਦੁਪੱਟਾ ਚੈੱਕ ਕਰੋ ਜਰਾ, ਦੇਖੋ ਨਾਲ ਲੱਡੂ ਲੈਸ ਲੱਗੀ ਹੈ ਦੁਪੱਟੇ ਦੇ ਉੱਪਰ, ਖੂਬਸੂਰਤ ਦੁਪੱਟਾ। ਰੇਂਜ ਉਹੀ ਰਹੂਗਾ ਜੀ, ਇੱਕ ਸੂਟ ਸਾਢੇ ਛੇ ਸੌ ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ ਬਾਰਾਂ ਸੌ ਰੁਪਏ ਦੇ ਜੀ। ਤੁਹਾਡਾ ਬਹੁਤ ਫਾਇਦਾ ਹੋਣ ਵਾਲਾ ਔਰ ਕੱਪੜਾ ਵੀ ਬਹੁਤ ਸ਼ਾਨਦਾਰ ਆ। ਪੀਸ ਚੈੱਕ ਕਰੋ ਜਰਾ, ਸੀ ਗ੍ਰੀਨ ਜਿਹਾ ਕਲਰ ਹੈ, ਨਾਲ ਮਿਲੂਗੀ ਜੀ ਬਾਟਮ ਤੇ ਆਹ ਮਿਲੂਗਾ ਜੀ ਇਹਦਾ ਦੁਪੱਟਾ। ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਖੂਬਸੂਰਤ ਦੁਪੱਟਾ, ਪ੍ਰਿੰਟਿੰਗ ਬਹੁਤ ਸ਼ਾਨਦਾਰ ਆ, ਬਾਟਕਾ ਸਟਾਈਲ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ। ਚੈੱਕ ਕਰੋ ਦੁਪੱਟਾ, ਬਹੁਤ ਵਧੀਆ ਪੀਸ ਨੇ। ਇੱਕ ਕਲਰ ਮਿਲੂਗਾ ਜੀ ਸਕਾਈ ਕਲਰ ਦਾ। ਇੱਕ ਸੂਟ ਮਿਲੂਗਾ ਜੀ ਸਾਢੇ ਛੇ ਸੌ ਦਾ, ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਦੇ। Courier all over India free. Piece check ਕਰੋ, ਬਹੁਤ ਸੋਹਣੇ ਨੇ। ਕੋਰੀਅਰ ਦਾ ਤੁਹਾਨੂੰ ਪਤਾ ਹੀ ਹੈ, ਕੋਈ ਪੈਸਾ ਨਹੀਂ ਜੀ। ਇਹ ਆ ਲਓ ਜੀ ਇਹਦੀ ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਦੁਪੱਟੇ ਦੇ ਦੋਨੇ ਪੱਲਿਆਂ ਦੇ ਉੱਪਰ ਲੈਸ, ਲੱਡੂ ਲੈਸ ਲੱਗੀ ਹੋਈ ਹੈ ਜੀ। ਖੂਬਸੂਰਤ ਪੀਸ ਹੈ, ਪੂਰੇ ਲੰਬੇ ਚੌੜੇ ਦੁਪੱਟੇ ਰਹਿਣਗੇ। ਰੇਟ ਤੁਹਾਨੂੰ ਮੈਂ ਦੱਸ ਦਿੱਤਾ। ਹਾਂ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਦੇਖੋ ਪੀਸ, ਖੂਬਸੂਰਤ ਪੀਸ, ਡਾਰਕ ਪਿੰਕ ਸ਼ੇਡ ਹੈ। ਆ ਲਓ ਜੀ, ਜਿਗ ਜੈਗ ਵਾਲੀ ਬਾਟਮ ਮਿਲੂਗੀ ਜੀ। ਹੰਡਰਡ ਪਰਸੈਂਟ ਪਿਓਰ ਕਾਟਨ ਹੈ, ਕੱਪੜਾ ਬਹੁਤ ਜ਼ਬਰਦਸਤ ਹੈ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ ਇਹਦਾ ਦੁਪੱਟਾ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਬਸ ਜਲਦੀ ਤੋਂ ਜਲਦੀ, ਲੇਟ ਨਹੀਂ ਕਰਨਾ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਹਾਂਜੀ, ਦੇਖੋ ਨੈਕਸਟ ਡਿਜ਼ਾਈਨ ਦੇਖੋ ਜਰਾ, ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਕਾਟਨ ਦਾ ਸੂਟ ਆ, ਬ੍ਰਾਂਡਡ ਸੂਟ ਆ, ਰਹਾਬ ਬ੍ਰਾਂਡ ਦਾ। ਤੇ ਨਾਲ ਦੁਪੱਟਾ ਮਿਲੂਗਾ ਜੀ ਮਸਲੀਨ ਕਾਟਨ ਦਾ ਦੁਪੱਟਾ, ਡਿਜੀਟਲ ਪ੍ਰਿੰਟਿੰਗ ਹੈ। ਦੁਪੱਟਾ ਦੇਖੋ ਕਿੱਡਾ ਸਾਈਜ਼ ਹੈ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਰੇਟ ਰਹੂਗਾ ਇੱਕ ਸੂਟ ਸੱਤ ਸੌ ਪਚਾਨਵੇਂ ਜੀ, ਦੋ ਸੂਟ ਪੰਦਰਾਂ ਸੌ ਰੁਪਏ ਦੇ ਜੀ। ਆ ਚੱਕੋ ਦੁਪੱਟਾ, ਦੁਪੱਟੇ ਦੇ ਸਾਰੇ ਤੁਹਾਨੂੰ ਨਾਲ ਕਢਾਈ ਮਿਲੂਗੀ ਜੀ। ਕਲਰ ਮਿਲਣਗੇ ਤੁਹਾਨੂੰ ਇਹਦੇ ਚਾਰ, ਚਾਰੇ ਕਲਰ ਮੈਂ ਖੋਲ ਕੇ ਦਿਖਾਊਂਗਾ। ਖੂਬਸੂਰਤ ਪੀਸ ਹੈ ਜੀ। ਇੱਕ ਸੂਟ ਮਿਲੂਗਾ ਤੁਹਾਨੂੰ ਸੱਤ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਪੰਦਰਾਂ ਸੌ ਰੁਪਏ ਦੇ। ਬ੍ਰਾਂਡਡ ਆਰਟੀਕਲ ਹੈ, ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਮੈਂ ਚੀਜ਼ ਦਿੰਦਾ ਨਾ, ਉਹ ਤੁਹਾਨੂੰ ਪਤਾ ਮੈਂ ਬ੍ਰਾਂਡਡ ਹੀ ਵੇਚਦਾ, ਮੈਂ ਹਲਕੇ ਪੀਸ ਨਹੀਂ ਵੇਚਦਾ। ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ। ਕਲਰ ਦੇਖੋ, ਨੇਵੀ ਬਲੂ ਜਿਹਾ ਕਲਰ ਹੈ। ਇੱਕ ਆਹ ਕਲਰ ਆ ਗਿਆ ਜੀ ਇਹ 'ਚ ਮਹਿੰਦੀ ਰੰਗ। ਕਲਰ ਸਾਰੇ ਖੂਬਸੂਰਤ ਹੈ ਜੀ, ਕੋਈ ਵੀ ਰੰਗ ਨਾ ਛੱਡਣ ਵਾਲਾ ਨਹੀਂ ਹੈਗਾ, ਐਡੇ ਵਧੀਆ ਰੰਗ ਆਏ ਨੇ ਸਾਰੇ। ਆ ਲਓ ਮਹਿੰਦੀ ਕਲਰ ਜੀ, ਔਰ ਬਹੁਤ ਸੋਹਣਾ ਸੂਟ ਹੈ, ਬਹੁਤ ਖੂਬਸੂਰਤ ਸੂਟ ਹੈ ਜੀ। ਸੱਤ ਸੌ ਪਚਾਨਵੇਂ ਜੀ, ਦੋ ਸੂਟ ਪੰਦਰਾਂ ਸੌ ਰੁਪਏ ਦੇ, ਕੋਰੀਅਰ ਦਾ ਪੈਸਾ ਕੋਈ ਨਹੀਂ। ਚੈੱਕ ਕਰੋ ਜਰਾ ਦੁਪੱਟਾ ਦੇਖੋ ਕਿੱਡਾ ਵਧੀਆ, ਪੂਰੀ ਦੁਪੱਟੇ ਦੇ ਉੱਪਰ ਜਾਲ ਬਣਿਆ ਹੋਇਆ ਜੀ। ਆ ਸਾਰੀ ਡਿਜੀਟਲ ਪ੍ਰਿੰਟਿੰਗ ਹੈ ਦੁਪੱਟੇ ਦੇ ਵਿੱਚ, ਬਲੌਕ ਪ੍ਰਿੰਟਿੰਗ ਟਾਈਪ ਨਾ ਡਿਜੀਟਲ ਬਣਿਆ ਹੋਇਆ ਸਾਰੇ ਦਾ ਸਾਰਾ। ਇੱਕ ਕਲਰ ਮਿਲੂਗਾ ਜੀ ਬਲੈਕ ਸ਼ੇਡ। ਖੂਬਸੂਰਤ ਪੀਸ ਹੈ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਚੈੱਕ ਕਰੋ, ਬਹੁਤ ਵਧੀਆ ਪੀਸ ਨੇ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ ਔਰ ਨਾਲ ਦੁਪੱਟਾ ਮਿਲੂਗਾ ਜੀ ਮਸਲੀਨ ਕਾਟਨ ਦਾ ਦੁਪੱਟਾ, ਡਿਜੀਟਲ ਪ੍ਰਿੰਟਿੰਗ ਹੈ, ਨਾਲ ਸਾਰੀ ਆਰੀ ਦਾ ਕੰਮ ਕੀਤਾ, ਪੂਰਾ ਜਾਲ ਬਣਿਆ ਹੋਇਆ ਜੀ ਦੁਪੱਟੇ ਦੇ ਵਿੱਚ ਆਰੀ ਦਾ। ਬਸ ਰੇਟ ਤੁਹਾਨੂੰ ਮੈਂ ਦੱਸ ਦਿੱਤਾ, ਇੱਕ ਸੂਟ ਸੱਤ ਸੌ ਪਚਾਨਵੇਂ, ਦੋ ਸੂਟ ਪੰਦਰਾਂ ਸੌ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਪੀਸ ਚੈੱਕ ਕਰੋ ਜੀ, ਬਾਂਦਨੀ ਵਾਲਾ ਪੀਸ ਆ ਗਿਆ ਜੀ। ਨੈਕ ਦੇ ਉੱਪਰ ਹੈਂਡ ਦਾ ਕੰਮ ਕੀਤਾ ਹੈ, ਪੀਸ ਚੈੱਕ ਕਰੋ, ਜਾਮ ਕਾਟਨ ਕੱਪੜਾ ਰਹੂਗਾ। ਘੇਰੇ ਦੇ ਉੱਪਰ ਵੀ ਜੈਪੁਰੀ ਸਟਾਈਲ ਪੀਸ ਹੈ ਸਾਰਾ। ਘੇਰਾ ਚੈੱਕ ਕਰ ਲਓ, ਘੇਰਾ ਵੀ ਬਹੁਤ ਸ਼ਾਨਦਾਰ ਹੈ, ਘੇਰਾ ਬਹੁਤ ਵਧੀਆ। ਦੇਖੋ ਜੀ ਘੇਰਾ ਕਿੰਨਾ ਸ਼ਾਨਦਾਰ ਹੈ। ਆ ਲਓ ਜੀ, ਰਿਓਨ ਦੀ ਮਿਲੂਗੀ ਨਾਲ ਬਾਟਮ ਮਹਿੰਦੀ ਰੰਗ ਦੀ ਤੇ ਪਿਓਰ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ, ਜੈਪੁਰੀ ਸਟਾਈਲ ਦੁਪੱਟਾ ਚੈੱਕ ਕਰੋ ਜਰਾ। ਔਰ ਪ੍ਰਿੰਟਿੰਗ ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਰੇਟ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਮਹਿੰਦੀ ਰੰਗ ਆ ਗਿਆ ਜੀ, ਇਹਨਾਂ ਨਾਲ ਨਾ ਕੰਟਰਾਸਟ ਬਾਟਮਾਂ ਨੇ ਸਾਰੀਆਂ। ਆ ਲਓ ਚੈੱਕ ਕਰੋ ਜਰਾ ਪੀਸ, ਮਹਿੰਦੀ ਕਲਰ ਦਾ ਪੀਸ ਹੈ ਜੀ। ਨੈਕ ਲਾਈਨ ਚੈੱਕ ਕਰੋ, ਨੈਕ ਦੇ ਉੱਪਰ ਕਿੱਡੀ ਸ਼ਾਨਦਾਰ ਕਢਾਈ ਕੀਤੀ ਹੈ, ਬਹੁਤ ਵਧੀਆ ਪੀਸ ਹੈ। ਔਰ ਆ ਲਓ ਜੀ, ਨਾਲ ਬਾਟਮ ਕੰਟਰਾਸਟ ਔਰੇਂਜ ਕਲਰ ਦੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ। ਚਾਰ ਕਲਰ ਆਏ ਨੇ, ਚਾਰੇ ਪੀਸ ਖੋਲ ਕੇ ਦਿਖਾਊਂਗਾ ਮੈਂ ਤੁਹਾਨੂੰ। ਦੇਖੋ ਦੁਪੱਟਾ, ਕੀ ਬਾਤ ਹੈ, ਖੂਬਸੂਰਤ ਪੀਸ ਜੀ। ਆ ਲਓ ਜੀ, ਫਰੋਜ਼ੀ ਕਲਰ ਆ ਗਿਆ ਜੀ। ਇਹਦੇ ਸਲਵਾਰਾਂ ਇਹਦੇ ਵਿੱਚੇ ਲਾਈਆਂ ਹੋਈਆਂ ਨੇ। ਆਹ ਦੇਖੋ ਫਿਰੋਜ਼ੀ ਕਲਰ ਚੈੱਕ ਕਰੋ ਜਰਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। Courier all over India free. ਨਾਲ ਦੇਖੋ ਬਾਟਮ ਕਿੱਡੀ ਸ਼ਾਨਦਾਰ ਰਿਓਨ ਦੀ ਬਾਟਮ ਹੈ, ਜਾਮ ਕਾਟਨ ਕੱਪੜਾ ਰਹੂਗਾ, ਕਾਟਨ ਦਾ ਨਾਲ ਰਹੂਗਾ ਜੀ। ਡਿਜੀਟਲ ਪ੍ਰਿੰਟ ਦਾ ਜੈਪੁਰੀ ਸਟਾਈਲ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ, ਖੂਬਸੂਰਤ ਪੀਸ ਜੀ। ਇੱਕ ਸੂਟ ਸੱਤ ਸੌ ਪਚਾਨਵੇਂ ਜੀ ਤੇ ਦੋ ਸੂਟ ਮਿਲਣਗੇ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਜੀ। Courier Free ਹੈ ਜੀ। ਚੈੱਕ ਕਰੋ ਜਰਾ, ਕਿਆ ਬਾਤ ਹੈ। ਪੀਸ ਚੈੱਕ ਕਰੋ ਜਰਾ, ਘੇਰਾ ਦੇਖੋ ਔਰ ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। ਆਹ ਮਿਲੂਗੀ ਨਾਲ ਤੁਹਾਨੂੰ ਪੀਕੌਕ ਕਲਰ ਦੀ ਬਾਟਮ ਔਰ ਦੁਪੱਟਾ ਵੀ ਬਹੁਤ ਸ਼ਾਨਦਾਰ ਦੁਪੱਟਾ ਜੀ। ਖੂਬਸੂਰਤ ਪੀਸ ਨੇ, ਦੇਖੋ ਦੁਪੱਟਾ, ਕਿਆ ਬਾਤ ਹੈ। ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ, ਕਰੀਮ ਕਲਰ ਦੇ ਉੱਪਰ ਪੀਸ ਆ ਗਿਆ ਜੀ, ਲੀਲਨ ਕੱਪੜਾ ਜੀ। ਬਹੁਤ ਜ਼ਬਰਦਸਤ ਪੀਸ ਹੈ ਜੀ। ਦੂਜੀ ਵਾਰੀ ਮਾਲ ਲਿਆ ਕੇ ਵੇਚਣ ਲੱਗਿਆ ਮੈਂ। ਪੀਸ ਚੈੱਕ ਕਰੋ ਜਰਾ, ਘੇਰਾ ਚੈੱਕ ਕਰ ਲਓ। ਆ ਫਲਾਵਰ ਨੇ ਜੀ, ਸਾਰਾ ਉੱਪਰ ਆਰੀ ਦਾ ਕੰਮ ਕੀਤਾ ਹੋਇਆ, ਨਾਲ ਹੈਂਡ ਦਾ ਕੰਮ। ਲੀਲਨ ਕਾਟਨ ਦਾ ਕੱਪੜਾ ਜੀ, ਰਿਓਨ ਦੀ ਮਿਲੂਗੀ ਜੀ ਨਾਲ ਬਾਟਮ ਕੰਟਰਾਸਟ ਤੇ ਤੁਹਾਨੂੰ ਨਾਲ ਨਾ ਲੀਲਨ ਦਾ ਹੀ ਮਿਲੂਗਾ ਜੀ ਦੁਪੱਟਾ। ਬਨਾਰਸੀ ਸਾਈਡ ਦੇ ਉੱਤੇ ਤੁਹਾਨੂੰ ਮੈਂ ਦਿਖਾ ਦਿੰਦਾ, ਸਿਲਵਰ ਕਲਰ ਦੀ ਨਾ ਪੱਟੀ ਬਣੀ ਹੋਈ ਹੈ ਜੀ, ਬਨਾਰਸੀ ਪੱਟੀ ਬਣੀ ਹੋਈ ਹੈ ਇਹਦੇ ਉੱਪਰ। ਪ੍ਰਿੰਟਿੰਗ ਚੈੱਕ ਕਰ ਲਓ ਦੁਪੱਟੇ ਦੀ, ਲੀਲਨ ਦਾ ਦੁਪੱਟਾ ਆ, ਖੂਬਸੂਰਤ ਪੀਸ ਹੈ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪਹਿਲਾਂ ਗਿਆਰਾਂ ਸੌ ਇੱਕ ਹਜ਼ਾਰ ਪਚਾਨਵੇਂ ਚ ਆਇਆ ਸੀ ਜੀ, ਹੁਣ ਨੌਂ ਸੌ ਪਚਾਨਵੇਂ ਰੁਪਏ। ਪੀਸ ਚੈੱਕ ਕਰੋ ਜੀ, ਕਲਰ ਦੇਖੋ ਕਿੱਡੇ ਸੋਹਣੇ ਨੇ, ਕਿਆ ਬਾਤ ਹੈ। ਬੈਕ ਫਰੰਟ ਦੋਨੋਂ ਪ੍ਰਿੰਟਡ ਹੈ ਜੀ, ਸਾਰਾ ਆਰੀ ਦਾ ਕੰਮ, ਨਾਲ ਨੋਟ ਦਾ ਕੰਮ ਹੈਂਡ ਦਾ ਜੀ। ਆਹ ਦੇਖੋ ਬੈਕ ਵੀ ਨਾਲ ਪ੍ਰਿੰਟਡ ਹੈ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ। ਲਾਈਟ ਮਸਟਰਡ ਜਿਹੇ ਕਲਰ ਦੀ ਮਿਲੂਗੀ ਜੀ ਬਾਟਮ ਤੇ ਆ ਨਾਲ ਮਿਲੂਗਾ ਜੀ ਲੀਲਨ ਦਾ ਹੀ ਦੁਪੱਟਾ। ਪੀਸ ਬਹੁਤ ਸੋਹਣੇ ਪੀਸ ਨੇ ਜੀ। ਆ ਲਓ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੱਡਾ ਸ਼ਾਨਦਾਰ, ਬਹੁਤ ਬਿਊਟੀਫੁਲ ਦੁਪੱਟਾ, ਕਲਰ ਵੀ ਬਹੁਤ ਸੋਹਣੇ ਨੇ, ਸਿਰਫ ਨੌਂ ਸੌ ਪਚਾਨਵੇਂ ਜੀ। ਆ ਲਓ ਸਾਰੇ ਜ਼ਬਰਦਸਤ ਕਲਰ ਨੇ, ਕਿਆ ਬਾਤ ਹੈ। ਕੰਟਰਾਸਟ ਬਾਟਮ ਦੇ ਨਾਲ ਜੀ, ਇਹਦੇ ਨਾਲ ਲਵੈਂਡਰ ਸ਼ੇਡ ਦੀ ਬਾਟਮ ਮਿਲੂਗੀ ਜੀ। ਪੀਸ ਚੈੱਕ ਕਰੋ, ਵਰਕ ਚੈੱਕ ਕਰ ਲਓ, ਪ੍ਰਿੰਟਿੰਗ ਦੇਖ ਲਓ, ਕਰੀਮ ਕਲਰ ਦੇ ਉੱਪਰ ਇਹਨੇ ਜੀ। ਆ ਲਓ ਜੀ ਨਾਲ ਬਾਟਮ ਤੇ ਨਾਲ ਮਿਲੂਗਾ ਜੀ ਖੂਬਸੂਰਤ ਦੁਪੱਟਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਖੂਬਸੂਰਤ ਪੀਸ ਹੈ ਜੀ। ਆ ਲਓ ਜੀ ਕਾਟਨ ਦਾ ਪੀਸ ਆ ਗਿਆ, ਗੀਜ਼ਾ ਕਾਟਨ ਹੈ ਜੀ। ਪ੍ਰਿੰਟਿੰਗ ਚੈੱਕ ਕਰੋ ਜਰਾ, ਸਾਰਾ ਆਰੀ ਦਾ ਕੰਮ ਕੀਤਾ ਹੋਇਆ ਜੀ। ਆ ਥੱਲੇ ਘੇਰੇ ਦੇ ਉੱਪਰ ਵੀ ਸਾਰਾ ਆਰੀ ਦਾ ਕੰਮ ਹੈ ਜੀ, ਦਿਖਾ ਦਿਓ। ਆ ਨੈਕ ਦੇ ਉੱਪਰ ਵੀ ਨਾਲ ਆਰੀ ਦਾ ਕੰਮ ਕੀਤਾ ਹੋਇਆ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ। ਤੇ ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪਿਓਰ ਮਸਲੀਨ ਦਾ ਦੁਪੱਟਾ ਜੀ, ਡਿਜੀਟਲ ਪਿਓਰ ਕਹੂੰਗਾ ਨਾ, ਪਿਓਰ ਹੀ ਮਿਲੂਗੀ ਜੀ ਦੁਪੱਟਾ। ਚੈੱਕ ਕਰੋ ਜਰਾ, ਸਿਰਫ ਨੌਂ ਸੌ ਪਚਾਨਵੇਂ ਜੀ। ਇੱਕ ਇਹਦੇ ਚ ਕਲਰ ਮਿਲੂਗਾ ਜੀ ਪਿਸਤਾ ਕਲਰ, ਬਹੁਤ ਸੋਹਣੇ ਪੀਸ ਨੇ ਜੀ ਸਾਰੇ ਹੀ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ, ਆਰੀ ਦਾ ਕੰਮ, ਡਿਜੀਟਲ ਪ੍ਰਿੰਟਿੰਗ ਔਰ ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਆ ਲਓ ਜੀ ਇਹਦੀ ਬਾਟਮ, ਨੈਕ ਦੇ ਉੱਪਰ ਵੀ ਨਾਲ ਫਲਾਵਰ ਬਣਿਆ, ਉਹ ਵੀ ਹਾਈਲਾਈਟ ਕੀਤੇ ਹੋਏ ਨੇ ਸਾਰੇ ਦੇ ਸਾਰੇ। ਆ ਲਓ ਜੀ ਦੁਪੱਟਾ, ਪਿਓਰ ਡਿਜੀਟਲ ਦੁਪੱਟਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਲਾਈਟ ਫਰੋਜ਼ੀ ਕਲਰ ਦਾ। ਜਿਹੜੇ ਵੀ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ ਨਵੇਂ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੀਸ ਚੈੱਕ ਕਰੋ ਤਾਂ ਕਿ ਤੁਹਾਨੂੰ ਇਦਾਂ ਦੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਨਾਲ ਆਈਕਨ ਬੈਲ ਦਾ ਬਟਨ ਵੀ ਦੱਬ ਦਿਓ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਪੀਸ ਚੈੱਕ ਕਰੋ ਦੁਪੱਟਾ ਜੀ, ਖੂਬਸੂਰਤ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਜੀ। ਰੇਂਜ ਰਹੂਗੀ ਸਿਰਫ ਨੌਂ ਸੌ ਪਚਾਨਵੇਂ ਰੁਪਏ। ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ। ਹੁਣ ਆਪਾਂ ਮਿਲਾਂਗੇ ਜਲਦੀ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਜੀ।